ਜੀ, ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਜਿਵੇਂ ਤੁਹਾਨੂੰ ਪਤਾ ਰਾਜੇ, ਆਪਾਂ ਮੁਗਲ ਕਾਲ ਵਾਲਾ ਟੌਪਿਕ ਕਰ ਰਹੇ ਹਾਂ, ਜਿਹਦੇ ਵਿੱਚੋਂ ਅੱਜ ਆਪਾਂ ਉਹਨਾਂ ਦਾ ਜਿਹੜਾ Land Revenue System ਆ, ਭੂਮੀ ਲਗਾਨ ਵਿਵਸਥਾ ਸੀ ਜਿਹੜੀ, ਉਹਦਾ ਉਹਨਾਂ ਦਾ ਲਗਾਨ ਪ੍ਰਬੰਧ ਸੀਗਾ, ਤਾਂ ਉਹਦੇ ਬਾਰੇ ਡਿਸਕਸ ਕਰਾਂਗੇ। ਤਾਂ ਰਾਜੇ, ਜਿਵੇਂ ਮੰਨ ਲਓ ਆਪਾਂ ਵੇਖਿਆ ਕਿ ਜਿਹੜਾ ਮੁਗਲ ਕਾਲ ਆ ਉਹ ਬਾਬਰ ਦੇ ਨਾਲ ਸ਼ੁਰੂ ਹੁੰਦਾ। ਤਾਂ ਬਾਬਰ ਸੀ ਜਿਹੜਾ ਰਾਜੇ, ਉਹ ਬਹੁਤ ਥੋੜ੍ਹਾ ਟਾਈਮ, ਆਲਮੋਸਟ ਤਿੰਨ ਤੋਂ ਚਾਰ ਸਾਲ ਤੱਕ ਜਿਹੜਾ ਹੈਗਾ ਉਹ ਰਾਜਗੱਦੀ 'ਤੇ ਰਿਹਾ ਸੀਗਾ। ਤਾਂ ਉਸ ਸਮੇਂ ਦੇ ਵਿੱਚ ਉਹਨੂੰ ਕੋਈ ਅਜਿਹਾ ਨਹੀਂ ਵੀ ਉਹ ਕਰ ਸਕਿਆ ਗਿਆ ਕਿ ਕੋਈ ਵੀ ਜਿਹੜਾ ਹੈਗਾ ਪਾਲਿਸੀ ਹੈ ਜਿਹੜੀ, ਉਹ ਕੋਈ ਸਫੀਸ਼ੀਐਂਟ ਟਾਈਮ ਨਹੀਂ ਸੀ ਉਹਦੇ ਕੋਲ ਵੀ ਕਿਸੇ ਵੀ ਪਾਲਿਸੀ ਨੂੰ ਜੀ ਉਹ ਲਾਗੂ ਕਰਦਾ। ਤਿੰਨ ਤੋਂ ਚਾਰ ਸਾਲ ਟਾਈਮ ਸੀਗਾ ਸਿਰਫ ਉਹਦੇ ਕੋਲ। ਫਿਰ ਉਸ ਤੋਂ ਬਾਅਦ ਜਦੋਂ ਹਮਾਯੂੰ ਆਉਂਦਾ ਤਾਂ ਰਾਜੇ, ਹਮਾਯੂੰ ਦਾ ਟਾਈਮ ਵੀ ਕਾਫੀ ਡਿਸਟਰਬਡ ਹੁੰਦਾ ਹੈਗਾ। ਜਿਵੇਂ ਮੰਨ ਲਓ ਉਹਦੇ ਸਮੇਂ ਕਾਫੀ ਪਹਿਲਾਂ ਤਾਂ ਉਹਦੇ ਭਰਾ ਹੀ ਕਿੰਨਾ ਵਿਦਰੋਹ ਕਰਦੇ ਰਹਿੰਦੇ ਆ, ਫਿਰ Sher Shah Suri ਦੇ ਨਾਲ ਵੀ ਉਹਦਾ ਜਿਹੜੀ ਖਿੱਚੋਤਾਣ ਚੱਲਦੀ ਰਹਿੰਦੀ ਹੈ। ਤਾਂ ਉਹ ਸਮਾਂ ਉਥਲ ਪੁਥਲ ਵਾਲਾ ਸਮਾਂ ਸੀ, ਜਿਹਦੇ ਕਰਕੇ ਉਹ ਪਾਲਿਸੀਜ਼ ਵੱਲ ਜਿਹੜਾ ਜ਼ਿਆਦਾ ਧਿਆਨ ਨਹੀਂ ਦੇ ਸਕੇ। ਤਾਂ ਇਹ ਜਿਹੜਾ ਹੈਗਾ Land Revenue System ਆ ਜਾਂ ਜਿਹੜਾ ਪਾਲਿਸੀਆਂ ਦਾ ਜ਼ਿਆਦਾਤਰ ਜਿਹੜਾ ਆਰੰਭ ਹੁੰਦਾ, ਉਹ ਅਕਬਰ ਦੇ ਸਮੇਂ ਤੋਂ ਆਉਂਦਾ। ਵੈਸੇ ਵੀ ਅਕਬਰ ਦਾ ਮਹਾਨ ਜਿਹੜਾ ਕਿਹਾ ਜਾਂਦਾ, ਉਹ ਉਸ ਕਿਸੇ ਇੱਕ ਚੀਜ਼ ਦੇ ਕਰਕੇ ਨਹੀਂ ਕਿਹਾ ਜਾਂਦਾ, ਉਹਨੇ ਅਲੇ ਅਨੇਕਾਂ ਕੰਮ ਕੀਤੇ ਸੀ, ਤਾਂ ਕਰਕੇ ਹੀ ਵੀ ਅਕਬਰ ਹੈ ਜਿਹੜਾ ਉਹਨੂੰ ਮਹਾਨ ਕਿਹਾ ਜਾਂਦਾ, ਕਿਉਂਕਿ ਉਸ ਸਮੇਂ ਦੇ ਵਿੱਚ ਇਮਾਰਤ ਕਲਾ ਦਾ ਵੀ ਕਾਫੀ ਵਿਕਾਸ ਹੋਇਆ ਸੀ। ਫਿਰ ਉਹਨੇ ਹਿੰ ਸਾਹਿਤ ਕਲਾ ਦੇ ਵਿੱਚ ਵੀ ਕਾਫੀ ਵਿਸ਼ ਵਿਕਾਸ ਕੀਤਾ ਸੀ। ਜਿਵੇਂ ਹਿੰਦੀ ਸਾਹਿਤ ਨੂੰ ਵੀ ਲਿਖਿਆ ਗਿਆ ਸੀ, ਸਾਹਿਤ ਦਾ ਅਨੁਵਾਦ ਵੀ ਕਾਫੀ ਕੀਤਾ ਗਿਆ ਸੀਗਾ, ਚਿੱਤਰਕਾਰੀ ਦੇ ਵਿੱਚ ਵੀ ਕਾਫੀ ਵਿਕਾਸ ਹੋਇਆ ਸੀਗਾ। ਬਟ ਜਿਹੜਾ ਹੈਗਾ ਜਿਹੜੀ ਇਹ Land Revenue System ਆ, ਉਹਨੂੰ ਵੀ ਇੱਕ ਉਹਨੇ ਇੱਕ ਨਵਾਂ ਰੂਪ ਦਿੱਤਾ ਸੀ ਆਪਣੀ ਸ਼ਾਸਨ ਵਿਵਸਥਾ ਨੂੰ ਸਹੀ ਢੰਗ ਦੇ ਨਾਲ ਚਲਾਉਣ ਲਈ। ਉਹ ਇੱਕ ਅਜਿਹਾ ਰਾਜਾ ਸੀ ਰਾਜੇ ਜਿਹੜਾ ਕਿ ਦੂਰ ਦੀ ਸੋਚਦਾ ਸੀਗਾ। ਉਹਨੇ ਜਿਵੇਂ ਮੰਨ ਲਓ ਆਪਣੇ ਕਾਲ ਦੇ ਵਿੱਚ ਜਿਹੜਾ ਸੀਗਾ, ਜਿਵੇਂ ਦੂਜੇ ਰਾਜਿਆਂ ਵਾਂਗੂ ਨਹੀਂ ਕੀਤਾ, ਮੁਗਲ ਬਾਦਸ਼ਾਹਾਂ ਵਾਂਗੂ। ਉਹਨੇ ਜਿਹੜਾ ਹਿੰਦੂਆਂ ਦੇ ਨਾਲ ਵੀ, ਜਿਵੇਂ ਮੰਨ ਲਓ ਉਹਨਾਂ ਦੇ ਨਾਲ ਜਿਹੜਾ ਉਹਨਾਂ 'ਤੇ ਲੱਗਣ ਵਾਲਾ ਤੀਰਥ ਯਾਤਰਾ ਕਰ ਸੀ, ਉਹਨੂੰ ਵੀ ਹਟਾ ਦਿੱਤਾ ਸੀਗਾ। ਜਿਹੜਾ ਮੁਸਲਮਾਨਾਂ 'ਤੇ ਲੱਗਣ ਵਾਲਾ ਜਜ਼ੀਆ ਕਰ ਸੀ, ਉਹਨਾਂ ਨੂੰ ਵੀ ਹਟਾ ਦਿੱਤਾ ਸੀ। ਈਵਨ then ਕਿ ਜਿਹੜੇ ਹਿੰਦੂ ਸੀ ਉਹਨਾਂ ਦੇ ਨਾਲ ਵਿਆਹ ਸੰਬੰਧ ਵੀ ਕਾਇਮ ਕੀਤੇ ਸੀਗੇ। ਤਾਂ ਇਸ ਤਰ੍ਹਾਂ ਉਹਦੀ ਜਿਹੜੀ ਸ਼ਾਸਨ ਵਿਵਸਥਾ ਥੋੜ੍ਹੀ ਜਿਹੀ ਅਲੱਗ ਆ। ਤਾਂ ਜਿਹੜਾ Land Revenue System ਆ, ਉਹਦੇ ਸਮੇਂ ਦਾ ਜ਼ਿਆਦਾ ਇੰਪੋਰਟੈਂਟ ਆ, ਜਿਹਨੂੰ ਆਪਾਂ ਡਿਸਕਸ ਕਰਾਂਗੇ ਰਾਜੇ। ਤਾਂ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ, ਲਾਈਕ ਕਰ ਦਿਓ ਬਈ ਜੇ ਵਧੀਆ ਲੱਗੀ ਤਾਂ ਫੀਡਬੈਕ ਜ਼ਰੂਰ ਦਿਓ, ਤੇ ਜਿਹੜੇ ਬੱਚੇ ਨਵੇਂ ਆ, ਜਿਹੜੇ ਨੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਆ। ਤਾਂ ਰਾਜੇ, ਜ਼ਬਤੀ ਪ੍ਰਣਾਲੀ ਜਿਹੜਾ ਆਪਾਂ ਮੁਗਲ ਕਾਲ ਦੇ ਵਿੱਚ ਦੇਖਾਂਗੇ ਤਾਂ ਸਭ ਤੋਂ ਪਹਿਲਾਂ ਜ਼ਬਤੀ ਪ੍ਰਣਾਲੀ। ਜ਼ਬਤੀ ਪ੍ਰਣਾਲੀ ਦਾ ਜਨਕ ਆ ਜਿਹੜਾ ਉਹ ਅਕਬਰ ਨਹੀਂ ਸੀਗਾ ਰਾਜੇ। ਜ਼ਬਤੀ ਪ੍ਰਣਾਲੀ ਦੀ ਵਿਵਸਥਾ ਜਿਹੜੀ ਉਹ Sher Shah Suri ਦੇ ਸਮੇਂ ਤੋਂ ਚੱਲੀ ਆ ਰਹੀ ਸੀ। ਜਿਵੇਂ Sher Shah Suri ਜਦੋਂ ਹਿਮਾਯੂੰ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਕਨੌਜ ਦੇ ਯੁੱਧ, ਬਿਲਗਰਾਮ ਦੇ ਯੁੱਧ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਹਰਾ ਕੇ ਜਿਹੜਾ ਹੈਗਾ ਰਾਜਗੱਦੀ ਸੰਭਾਲਦਾ ਹੁੰਦਾ ਤੇ ਅਫਗਾਨ ਵੰਸ਼ ਦੀ ਨੀਂਹ ਰੱਖਦਾ ਹੁੰਦਾ। ਤਾਂ ਉਹ ਆਪਣੇ ਸਮੇਂ ਦੇ ਵਿੱਚ ਰਾਜੇ ਜਿਹੜਾ ਸਿਕੰਦਰੀ ਗਜ ਹੁੰਦਾ, ਉਹਦੇ ਨਾਲ ਪੈਮਾਇਸ਼ ਕਰਾ ਕੇ ਸਭ ਤੋਂ ਪਹਿਲਾਂ ਜਿਹੜਾ ਭੂਮੀ ਆ ਉਹਨੂੰ ਤਿੰਨ ਭਾਗਾਂ ਦੇ ਵਿੱਚ ਵੰਡਦਾ ਹੁੰਦਾ, ਉੱਤਮ, ਦਰਮਿਆਨੀ ਤੇ ਘਟੀਆ।
ਜਿਹੜਾ ਲੋਧੀ ਵੰਸ਼ ਦੇ ਵਿੱਚ ਸਿਕੰਦਰ ਲੋਧੀ ਨੇ ਸਿਕੰਦਰੀ ਗਜ ਜਿਹੜਾ ਹੈਗਾ ਕੀਤਾ ਸੀ ਨਾ, ਗਾਜੇ ਸਿਕੰਦਰੀ, ਉਹਦੇ ਵਰਤੋਂ ਕਰਕੇ ਇਹ ਭੂਮੀ ਦੀ ਪੈਮਾਇਸ਼ ਕਰਵਾਉਂਦਾ ਹੁੰਦਾ ਤੇ ਜਿਹੜੀ ਭੂਮੀ ਆ ਉਹਨੂੰ ਤਿੰਨ ਭਾਗਾਂ ਦੇ ਵਿੱਚ ਵੰਡਦਾ ਹੁੰਦਾ, ਠੀਕ ਹੈ ਨਾ। ਤੇ ਫਿਰ ਜਿਹੜਾ ਹੈਗਾ ਉਹ ਕੁੱਲ ਉਪਜ ਦਾ ਤੀਜਾ ਹਿੱਸਾ ਜਿਹੜਾ ਹੈਗਾ ਲਗਾਨ ਉਹ ਤੈਅ ਕੀਤਾ ਜਾਂਦਾ। ਭੂਮੀ ਦੀ ਜਿਹੜੀ ਉਪਜਾਊ ਸ਼ਕਤੀ ਹੁੰਦੀ ਹੈ, ਜਿਵੇਂ ਮੰਨ ਲਓ ਉੱਤਮ ਭੂਮੀ ਦਾ ਦਰਮਿਆਨੀ, ਘਟੀਆ, ਜਿੰਨੀ ਉਹਨਾਂ ਦੀ ਉਪਜ ਹੁੰਦੀ ਆ, ਉਸ ਉਪਜ ਦਾ ਕੁੱਲ ਜਿਹੜਾ ਇੱਕ ਬਟਾ ਤੀਜਾ ਹਿੱਸਾ ਜਿਹੜਾ ਉਹ ਲਗਾਨ ਲਿਆ ਜਾਂਦਾ। ਤਾਂ ਜਿਹੜਾ ਟੋਡਰਮੱਲ ਆ ਰਾਜੇ, ਉਹ ਇਹਦੇ ਸਮੇਂ ਵੀ ਵਿੱਤ ਮੰਤਰੀ ਹੁੰਦਾ, ਇਹਦੇ ਸਮੇਂ ਵੀ ਸਹਾਇਤਾ ਕਰਦਾ ਤੇ ਅੱਗੇ ਜਾ ਕੇ ਇਹ ਅਕਬਰ ਦੇ ਸਮੇਂ ਵਿੱਚ ਵੀ ਆਉਂਦਾ, ਠੀਕ ਹੈ ਨਾ। ਤਾਂ ਜ਼ਬਤੀ ਵਿਵਸਥਾ ਜੇ ਪੁੱਛ ਲੈਣ ਤਾਂ ਇਹਦਾ ਜਨਕ ਜਿਹੜਾ, ਇਹ ਸ਼ੁਰੂਆਤ ਜਿਹੜੀ ਹੈਗੀ ਹੈ, ਇਹ Sher Shah Suri ਦੇ ਸਮੇਂ ਹੋ ਗਈ ਸੀ ਰਾਜੇ। ਅਸਲ ਦੇ ਵਿੱਚ ਕੀ ਸੀ, Sher Shah Suri ਬਹੁਤ ਥੋੜ੍ਹੇ ਸਮੇਂ ਦੇ ਵਿੱਚ ਵਾਸਤੇ ਰਿਹਾ ਸੀ ਰਾਜੇ। ਉਹ ਇਹ ਕੁਝ ਇਤਿਹਾਸਕਾਰ ਇਹ ਕਥਨ ਵੀ ਲਿਖਦੇ ਆ ਕਿ ਜਿਹੜਾ Sher Shah Suri ਆ, ਉਹ ਇੱਕ ਅਕਬਰ ਦੇ ਵਾਸਤੇ ਇੱਕ ਜਿਹੜਾ ਹੈਗਾ ਨਵੀਂ ਵਿਵਸਥਾ ਸ਼ੁਰੂ ਕਰ ਗਿਆ ਸੀ ਅਕਬਰ ਨੂੰ ਮਹਾਨ ਬਣਨ ਵਾਸਤੇ, ਕਿਉਂਕਿ ਉਹ ਇਸੇ ਵਿਵਸਥਾ ਨੂੰ ਅੱਗੇ ਲੈ ਕੇ ਜਿਹੜੀ ਆਪਣੀ ਲਗਾਨ ਵਿਵਸਥਾ ਹੈਗੀ ਉਹਨੂੰ ਚਲਾਉਂਦਾ, ਠੀਕ ਹੈ ਨਾ। ਤਾਂ ਟੋਡਰਮੱਲ ਰਾਜੇ ਦੇ ਦਰਬਾਰ ਦੇ ਵਿੱਚ ਹੁੰਦਾ। ਇਹਨੇ ਜਿਹੜੀ ਇਹ ਵਿਵਸਥਾ ਸ਼ੁਰੂ ਕੀਤੀ ਸੀ, ਉਹ ਗਾਜ ਸਿਕੰਦਰੀ, ਜਿਹੜਾ ਗਾਜੇ ਸਿਕੰਦਰੀ ਹੈ, ਜਿਹੜਾ ਸਿਕੰਦਰ ਸ਼ਾਹ ਲੋਧੀ ਨੇ ਸ਼ੁਰੂ ਕੀਤਾ ਸੀ, ਉਹਦੀ ਵਰਤੋਂ ਕਰਕੇ ਜਿਹੜਾ ਹੈਗਾ ਭੂਮੀ ਦੀ ਪੈਮਾਇਸ਼ ਕਰਵਾਈ ਸੀਗੀ ਤੇ ਫਿਰ ਜਿਹੜਾ ਹੈਗਾ ਲਗਾਨ ਉਹ ਨਿਸ਼ਚਿਤ ਕੀਤਾ ਸੀਗਾ, ਠੀਕ ਆ। ਫਿਰ ਅਕਬਰ ਦੇ ਸਮੇਂ ਵਿੱਚ ਦੇਖਾਂਗੇ ਰਾਜੇ ਆਪਾਂ, ਅਕਬਰ ਨੇ ਜਿਹੜਾ ਹੈਗਾ ਪੰਦਰਾਂ ਸੌ ਇਕਿਆਸੀ ਈਸਵੀ ਦੇ ਵਿੱਚ ਇਸੇ ਜ਼ਬਤੀ ਵਿਵਸਥਾ ਨੂੰ ਜਿਹੜਾ ਲਾਗੂ ਕੀਤਾ ਸੀਗਾ ਤੇ ਇਹਦੇ ਸਮੇਂ ਦੇ ਵਿੱਚ ਵੀ ਜਿਹੜਾ ਟੋਡਰਮੱਲ ਆ ਉਹ ਦੀਵਾਨੇ ਆਲਾ, ਯਾਨੀ ਕਿ ਵਿੱਤ ਮੰਤਰੀ ਸੀ, ਇਹਦੇ ਨੌ ਰਤਨਾਂ ਦੇ ਵਿੱਚੋਂ ਇੱਕ ਸੀਗਾ, ਠੀਕ ਹੈ ਨਾ। ਇਹਨੇ ਕੀ ਕੀਤਾ ਰਾਜੇ, ਪ੍ਰਾਂਤਾਂ ਨੂੰ ਅੱਠ ਪ੍ਰਾਂਤ ਜਿਹੜਾ ਹੈਗਾ ਅੱਠ ਪ੍ਰਾਂਤਾਂ ਦੇ ਵਿੱਚ ਵੰਡਿਆ ਸੀ ਜਿਹੜਾ ਆਪਣਾ ਸਾਮਰਾਜ ਸੀਗਾ ਉਹਨੂੰ: ਆਗਰਾ, ਦਿੱਲੀ, ਲਾਹੌਰ, ਮੁਲਤਾਨ, ਅਵਧ, ਇਲਾਹਾਬਾਦ, ਅਜਮੇਰ ਤੇ ਮਾਲਵਾ, ਠੀਕ ਹੈ ਨਾ। ਅੱਠ ਪ੍ਰਾਂਤਾਂ ਦੇ ਵਿੱਚ ਇਹਨੂੰ ਉਹ ਕੀਤਾ ਸੀਗਾ। ਫਿਰ ਇਹਨੇ ਰਾਜੇ ਜਦੋਂ ਇਹਨੂੰ ਉਸੇ ਤਰ੍ਹਾਂ ਨਹੀਂ ਅਪਣਾਇਆ, ਜਦੋਂ ਇਹਨੇ ਜ਼ਬਤੀ ਵਿਵਸਥਾ ਨੂੰ ਅਪਣਾਇਆ ਜਿਹੜੀ Sher Shah Suri ਨੇ ਸ਼ੁਰੂ ਕੀਤੀ ਸੀ, ਤਾਂ ਇਹਨੇ ਉਹਦੇ ਵਿੱਚ ਕੁਝ ਸੁਧਾਰ ਕੀਤੇ ਸੀ। ਜਿਵੇਂ ਆਪਾਂ ਦੇਖਿਆ ਕਿ ਉਹਨੇ ਗਾਜੇ ਸਿਕੰਦਰੀ ਦੀ ਵਰਤੋਂ ਕੀਤੀ ਸੀ, ਤਾਂ ਜਿਹੜਾ ਗਾਜੇ ਸਿਕੰਦਰੀ ਹੁੰਦਾ ਸੀ ਬੱਚੇ, ਉਹ ਜਿਹੜਾ ਹੈਗਾ ਇੱਕ ਰੱਸੀ ਦਾ ਬਣਿਆ ਹੁੰਦਾ ਸੀਗਾ। ਤਾਂ ਰੱਸੀ ਦੇ ਗਿੱਲੇ ਜਾਂ ਸੁੱਕੇ ਹੋਣ ਤੇ ਜਿਹੜਾ ਹੈਗਾ ਉਹ ਪੈਮਾਇਸ਼ ਦੇ ਵਿੱਚ ਫਰਕ ਪੈ ਜਾਂਦਾ ਸੀਗਾ, ਕਿਉਂਕਿ ਜਦੋਂ ਉਹ ਸੁੱਕਾ ਹੁੰਦਾ ਸੀ ਤਾਂ ਵੱਧ ਜਾਂਦਾ ਸੀ ਤੇ ਜਦੋਂ ਉਹ ਗਿੱਲਾ ਹੁੰਦਾ ਸੀ ਤਾਂ ਉਹ ਸੁੰਗੜ ਜਾਂਦਾ ਸੀ। ਕੁਛ ਇਸ ਵੀ ਯਾਨੀ ਕਿ ਗਿੱਲਾ ਹੋਣ ਤੇ ਵੱਧ ਜਾਂਦਾ ਸੀ ਤੇ ਜਦੋਂ ਸੁੱਕਾ ਹੁੰਦਾ ਸੀ ਤਾਂ ਉਹ ਸੁੰਗੜ ਜਾਂਦਾ ਸੀ। ਤਾਂ ਕੁਛ ਇਸ ਤਰੀਕੇ ਦੇ ਨਾਲ ਸੀਗਾ ਵੀ ਯਾਨੀ ਕਿ ਉਹ ਫਰਕ ਪੈ ਜਾਂਦਾ ਸੀ ਉਹਨਾਂ ਦੀ ਮਿਣਤੀ ਦੇ ਵਿੱਚ, ਠੀਕ ਹੈ ਨਾ। ਤਾਂ ਫਿਰ ਇਹਨੇ ਜਿਹੜਾ ਹੈਗਾ ਇੱਕ ਨਵਾਂ ਗਾਜਾ ਜਿਹੜਾ ਉਹਦੀ ਸ਼ੁਰੂਆਤ ਕੀਤੀ ਸੀਗੀ, ਗਾਜ਼ੇ ਇਲਾਹੀ। ਜੇ ਪੁੱਛ ਲੈਣ ਅਕਬਰ ਨੇ ਜਿਹੜੀ ਭੂਮੀ ਦੀ ਪੈਮਾਇਸ਼ ਕਰਾਈ ਸੀ ਉਹ ਕਿਹਦੇ ਨਾਲ, ਤਾਂ ਇਲਾਹੀ ਗਜ਼ ਦੇ ਨਾਲ ਕਰਾਈ ਸੀ ਰਾਜੇ। ਇਲਾਹੀ ਗਜ਼ ਸੀ ਜਿਹੜਾ ਉਹ ਰਾਜੇ ਲੋਹੇ ਦੀਆਂ ਕੜੀਆਂ ਦਾ ਬਣਿਆ ਹੁੰਦਾ ਸੀ, ਲੋਹੇ ਦੀਆਂ ਕੜੀਆਂ, ਠੀਕ ਹੈ ਨਾ। ਤਾਂ ਇਹਨੇ ਇਲਾਹੀ ਗਜ਼ ਦੀ ਵਰਤੋਂ ਕੀਤੀ ਸੀ, ਠੀਕ ਹੈ ਨਾ। ਇਲਾਹੀ ਗਜ਼ ਜਦੋਂ ਇਹਨੇ ਪੈਮਾਇਸ਼ ਕਰਾਈ ਤਾਂ ਇਹਨੇ ਕਿਹਦੀ ਕਿਹੜੇ ਗਜ਼ ਦੀ ਵਰਤੋਂ ਕੀਤੀ? ਇਲਾਹੀ ਗਜ਼ ਦੀ ਵਰਤੋਂ ਕੀਤੀ। ਇਹਨੇ ਕੀ ਕੀਤਾ ਰਾਜੇ, ਜਦੋਂ ਭੂਮੀ ਦੀ ਪੈਮਾਇਸ਼ ਕਰਵਾਈ ਤਾਂ ਇਹਨੇ ਜਿਹੜਾ ਭੂਮੀ ਆ ਉਹਨੂੰ ਚਾਰ ਹਿੱਸਿਆਂ ਦੇ ਵਿੱਚ ਵੰਡਿਆ, ਠੀਕ ਹੈ ਨਾ।
ਪੋਲਸ, ਪਰੋਤੀ, ਸ਼ਸ਼ਰ ਤੇ ਬੰਜਰ। ਪੋਲਸ ਹੁੰਦੀ ਸੀ ਜਿਹੜੀ ਵੱਧ ਉਪਜਾਊ ਭੂਮੀ ਸੀ ਰਾਜੇ, ਜਿਹਦੇ ਵਿੱਚ ਹਰ ਸਾਲ ਜਿਹੜੀ ਫਸਲ ਦੀਆਂ ਸਾਲ ਦੀਆਂ ਵਿੱਚ ਦੋ ਫਸਲਾਂ ਉਗਾਈਆਂ ਜਾਂਦੀਆਂ ਸੀ ਤੇ ਹਰ ਸਾਲ ਜਿਹੜਾ ਉਹਦੇ ਤੋਂ ਕਰ ਲਿਆ ਜਾਂਦਾ ਸੀਗਾ। ਪਰੋਤੀ ਦੇ ਵਿੱਚ ਕੀ ਹੁੰਦਾ ਸੀ ਰਾਜੇ? ਇੱਕ ਸਾਲ ਫਸਲ ਲਗਾ ਕੇ ਇੱਕ ਸਾਲ ਵਾਸਤੇ ਉਹਨੂੰ ਖਾਲੀ ਛੱਡ ਦਿੱਤਾ ਜਾਂਦਾ ਸੀ, ਸਾਲ ਦੇ ਵਿੱਚ ਇੱਕ ਫਸਲ ਹੀ ਲਈ ਜਾਂਦੀ ਸੀ। ਸ਼ਸ਼ਰ ਦੇ ਵਿੱਚ ਕੀ ਹੁੰਦਾ ਸੀ? ਤਿੰਨ ਚਾਰ ਸਾਲ ਬਾਅਦ ਫਸਲ ਉਗਾਈ ਜਾਂਦੀ ਸੀਗੀ ਤੇ ਬੰਜਰ ਦੇ ਵਿੱਚ ਪੰਜ ਜਾਂ ਉਸ ਤੋਂ ਵੀ ਵੱਧ ਵਾਰ। ਤੇ ਫਿਰ ਇਹਨੇ ਰਾਜੇ ਜਿਹੜਾ ਹੈਗਾ ਇਸੇ ਜ਼ਬਤੀ ਪ੍ਰਣਾਲੀ ਦੇ ਵਿੱਚ ਸੁਧਾਰ ਕਰਕੇ ਜਿਹੜੀ ਹੈਗੀ ਇੱਕ ਦਹਿਸ਼ਾਲਾ ਪ੍ਰਥਾ ਸ਼ੁਰੂ ਕੀਤੀ ਸੀਗੀ, ਕਿਉਂਕਿ ਜਦੋਂ ਮੰਨ ਲਓ ਇਹਨੇ ਇਹ ਜਿਹੜਾ ਲਗਾਨ ਲੈਣਾ ਸੀਗਾ, ਜਿਹੜਾ ਇਹ ਮੰਨ ਲਓ ਹੁਣ ਇੰਨੀਆਂ ਕੁ ਤਰ੍ਹਾਂ ਦੀ ਜਿਹੜੀ ਬਣਾ ਦਿੱਤੀ ਇਹਨੇ ਜ਼ਮੀਨ ਹੈ ਜਿਹੜੀ, ਉਹਦੀ ਵੰਡ ਕੀਤੀ ਵੀ ਜਿਹੜੀ ਹੈਗੀ ਆ ਉਹਦੇ ਆਧਾਰ 'ਤੇ ਕਰ ਲੈਣਾ ਸੀ ਲਗਾਨ। ਤਾਂ ਲਗਾਨ ਨੂੰ ਜਦੋਂ ਨਿਸ਼ਚਿਤ ਕਰਨਾ ਪੈਂਦਾ ਸੀ, ਜਿਵੇਂ ਹੁਣ ਹਰੇਕ ਕਿਸਮ ਦੀ ਜ਼ਮੀਨ ਦੇ ਉੱਤੇ ਜਿਹੜਾ ਲਗਾਨ ਨਿਸ਼ਚਿਤ ਕਰਨਾ ਤਾਂ ਅਧਿਕਾਰੀ ਨਿਯੁਕਤ ਕਰਨੇ ਪੈਂਦੇ ਸੀ, ਤੇ ਉਹਦੇ ਕਰਕੇ ਸਰਕਾਰ ਦਾ ਜਿਹੜਾ ਹੈਗਾ ਫਿਰ ਖਰਚਾ ਬਹੁਤ ਵੱਧ ਜਾਂਦਾ ਸੀਗਾ। ਫਿਰ ਉਹਨੇ ਇਸੇ ਖਰਚੇ ਨੂੰ ਯਾਨੀ ਕਿ ਜਿਹੜਾ ਹੈਗਾ ਵੀ ਕੰਟਰੋਲ ਦੇ ਵਿੱਚ ਕਰਨ ਦੇ ਵਾਸਤੇ ਜਿਹੜਾ ਹੈਗਾ ਦਹਿਸ਼ਾਲਾ ਪ੍ਰਥਾ ਸ਼ੁਰੂ ਕੀਤੀ ਸੀ। ਇਹਦੇ ਵਿੱਚ ਕੀ ਸੀ ਰਾਜੇ ਕਿ ਜਿਹੜੀ ਪਿਛਲੇ ਦਸ ਸਾਲਾਂ ਦੀ ਜਿਹੜੀ ਕੀਮਤ ਹੁੰਦੀ ਸੀਗੀ ਉਹਦੀ ਔਸਤ ਕੱਢ ਲਈ ਜਾਂਦੀ ਸੀਗੀ ਤੇ ਫਿਰ ਜਿਹੜੇ ਆਉਣ ਵਾਲੇ ਦਸ ਸਾਲ ਸੀਗੇ ਉਹਨਾਂ ਨੂੰ ਜਿਹੜਾ ਹੈ ਲਗਾਨ ਨਿਸ਼ਚਿਤ ਕੀਤਾ ਜਾਂਦਾ ਸੀ। ਕਿਉਂਕਿ ਜਦੋਂ ਮੰਨ ਲਓ ਇਹ ਫਸਲ ਸੀਗੀ ਜਿਹੜੀ ਜਿਹੜਾ ਲਗਾਨ ਲਿਆ ਜਾਂਦਾ ਸੀਗਾ ਇਹ ਵੀ ਨਗਦੀ ਦੇ ਰੂਪ ਵਿੱਚ ਜਾਂ ਜਿਵੇਂ ਫਸਲ ਦੀ ਜਿਹੜੀ ਉਹਦੇ ਵਿੱਚ ਹੀ ਲਿਆ ਜਾਂਦਾ ਸੀਗਾ, ਤਾਂ ਫਿਰ ਜਿਹੜਾ ਹੈਗਾ ਇਹ ਦੇਖਿਆ ਜਾਂਦਾ, ਇਹ ਨਿਸ਼ਚਿਤ ਕਰਨਾ ਔਖਾ ਹੋ ਜਾਂਦਾ ਸੀ ਹਰੇਕ ਵੀ ਭੂਮੀ ਦੇ ਅਨੁਸਾਰ ਵੀ ਕਿੰਨੀ ਫਸਲ ਹੋਈ ਹੈ ਤੇ ਕਿੰਨਾ ਜਿਹੜਾ ਇੱਕ ਬਟਾ ਤਿੰਨ ਹਿੱਸਾ ਕਿੰਨਾ ਲਗਾਨ ਦਿੱਤਾ ਜਾਊਗਾ, ਵੀ ਕੀ ਜਿਹੜਾ ਨਗਦ ਦੇ ਵਿੱਚ ਆਪਾਂ ਕੀ ਦੇਵਾਂਗੇ, ਕਿਉਂਕਿ ਫਸਲ ਤਾਂ ਆਪਾਂ ਉਨੇ ਢੇਰ ਦੇ ਵਿੱਚੋਂ ਆਪਾਂ ਵੰਡ ਕਰ ਸਕਦੇ ਹਾਂ। ਇਸ ਤਰ੍ਹਾਂ ਜਿਵੇਂ ਮੰਨ ਲਓ ਆਹ ਢੇਰ ਲੱਗੇ ਹੋਏ ਆ ਤਾਂ ਆਪਾਂ ਉਹਨਾਂ ਨੂੰ ਬਰਾਬਰ ਵੰਡ ਕੇ ਜਿਵੇਂ ਤੀਜਾ ਹਿੱਸਾ ਗੌਰਮੈਂਟ ਦਾ ਕਰ ਸਕਦੇ ਹਾਂ, ਦੋ ਹਿੱਸੇ ਕਿਸਾਨ ਦੇ ਹੋ ਜਾਣਗੇ, ਹੈ ਨਾ। ਬਟ ਜਦੋਂ ਨਗਦੀ ਦੇ ਰੂਪ ਵਿੱਚ ਵੀ ਇਸ ਸਮੇਂ ਹੋਣ ਲੱਗ ਗਿਆ ਤਾਂ ਫਿਰ ਉਹ ਤੈਅ ਕਰਨਾ ਔਖਾ ਹੋ ਜਾਂਦਾ ਸੀ, ਕਿਉਂਕਿ ਉਹ ਜ਼ਿੰਮੇਵਾਰੀ ਅਧਿਕਾਰੀਆਂ ਦੀ ਹੋ ਜਾਂਦੀ ਸੀ। ਤਾਂ ਇਸੇ ਕਰਕੇ ਫਿਰ ਉਹ ਜਿਹੜੀ ਹੈਗੀ ਜ਼ਮੀਨ ਆ ਉਹਨੂੰ ਪੈਮਾਇਸ਼ ਕਰਾਈ ਗਈ ਦਸ ਸਾਲਾਂ ਵਾਸਤੇ, ਠੀਕ ਹੈ ਨਾ। ਪਿਛਲੇ ਦਸ ਸਾਲਾਂ ਦੀ ਜ਼ਮੀਨ ਦੀ ਸਾਰੀ ਪੈਮਾਇਸ਼ ਕਰਾਈ ਗਈ ਵੀ ਔਸਤਨ ਆਮਦਨ ਕਿੰਨੀ ਕੁ ਹੋਈ ਆ, ਕਿਹੜੀ ਜ਼ਮੀਨ ਦੇ ਵਿੱਚੋਂ ਕਿੰਨੀ ਕੁ ਹੋਈ ਆ, ਤਾਂ ਉਸ ਔਸਤਨ ਦੇ ਆਧਾਰ 'ਤੇ ਆਉਣ ਵਾਲੇ ਦਸ ਸਾਲਾਂ ਦਾ ਜਿਹੜਾ ਲਗਾਨ ਆ ਨਿਸ਼ਚਿਤ ਕੀਤਾ ਗਿਆ। ਤੇ ਇਹਨੂੰ ਟੋਡਰਮਲ ਦਾ ਬੰਦੋਬਸਤ ਵੀ ਕਿਹਾ ਜਾਂਦਾ ਰਾਜੇ। ਜਿਹੜਾ ਦਹਿਸ਼ਾਲਾ ਪ੍ਰਥਾ ਹੈਗੀ ਆ, ਇਹ ਕੁਐਸਚਨ ਬਣ ਜਾਂਦਾ ਹੁੰਦਾ, ਕਾਫੀ ਵਾਰੀ ਬਣਿਆ ਹੋਇਆ ਕਿ ਦਹਿਸ਼ਾਲਾ ਪ੍ਰਥਾ ਨੂੰ ਟੋਡਰਮਲ ਦਾ ਬੰਦੋਬਸਤ ਵੀ ਕਿਹਾ ਜਾਂਦਾ, ਠੀਕ ਹੈ ਨਾ। ਤੇ ਇਹਦੇ ਵਿੱਚੋਂ ਫਿਰ ਸਰਕਾਰ ਦਾ ਹਿੱਸਾ ਕਿਵੇਂ ਤੈਅ ਕੀਤਾ ਜਾਂਦਾ ਸੀ ਰਾਜੇ? ਜਿਹੜੀ ਇਹ ਵਿਵਸਥਾ ਹੁੰਦੀ ਸੀ ਤਾਂ ਤਿੰਨ ਗੱਲਾਂ ਦਾ ਧਿਆਨ ਰੱਖਿਆ ਜਾਂਦਾ ਸੀ। ਪਹਿਲਾਂ ਤਾਂ ਦੇਖਿਆ ਜਾਂਦਾ ਸੀ ਕਿ ਭੂਮੀ ਕਿਹੜੇ ਦਰਜੇ ਦੀ ਆ, ਵੀ ਉੱਚ ਪੱਧਰੀ ਭੂਮੀ ਆ, ਦਰਮਿਆਨੀ ਆ ਜਾਂ ਮੱਧਮ ਆ। ਫਿਰ ਦੇਖਿਆ ਜਾਂਦਾ ਸੀ ਕਿ ਉਹਦੀ ਉਪਜਾਊ ਸ਼ਕਤੀ ਕੀ ਆ, ਵੀ ਯਾਨੀ ਕਿ ਉਹ ਕਿਹੋ ਜਿਹੀ ਫਸਲ ਆ, ਵੀ ਯਾਨੀ ਕਿ ਉਹਦੀ ਵੱਧ ਉਪਜਾਊ ਸ਼ਕਤੀ ਆ ਪੋਲਸ ਦੇ ਵਿੱਚ ਆਉਂਦੀ ਹੈ, ਜਾਂ ਉਹਦੀ ਘੱਟ ਉਪਜਾਊ ਸ਼ਕਤੀ ਆ ਪਰੌਤੀ ਦੇ ਵਿੱਚ ਆਉਂਦੀ ਹੈ, ਜਾਂ ਬੰਜਰ ਆ ਜਿਹੜੀ ਉਹਦੇ ਵਿੱਚ ਆਉਂਦੀ ਆ। ਤਾਂ ਫਿਰ ਉਹਦੀ ਉਪਜਾਊ ਸ਼ਕਤੀ ਦੇਖੀ ਜਾਂਦੀ ਸੀ, ਫਿਰ ਉਹਦੀ ਪਿਛਲੇ ਦਸ ਸਾਲਾਂ ਦੀ ਔਸਤ ਦੇਖੀ ਜਾਂਦੀ ਸੀ ਰਾਜੇ, ਤੇ ਫਿਰ ਜਿਹੜਾ ਹੈਗਾ ਉਹਦਾ ਕਰ ਜਿਹੜਾ ਹੈਗਾ ਸਰਕਾਰ ਦਾ ਹਿੱਸਾ ਨਿਸ਼ਚਿਤ ਕੀਤਾ ਜਾਂਦਾ ਸੀਗਾ। ਇਹ ਦਹਿਸ਼ਾਲਾ ਵਿਵਸਥਾ ਦੇ ਵਿੱਚ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਿਆ ਜਾਂਦਾ ਸੀਗਾ। ਤਾਂ ਪੋਲਸ ਤੇ ਪਰੋਤੀ ਦੇ ਵਿੱਚ ਰਾਜੇ ਇੱਕ ਬਟਾ ਤਿੰਨ ਹਿੱਸਾ ਲਿਆ ਜਾਂਦਾ ਸੀਗਾ, ਤੇ ਜਿਹੜੀ ਸ਼ਸ਼ਰ ਤੇ ਬੰਜਰ ਸੀ ਉਹਦੇ ਵਿੱਚ ਇਹ ਇਦੋਂ ਵੀ ਘੱਟ ਲਿਆ ਜਾਂਦਾ ਸੀਗਾ।
ਫਿਰ ਭੂਮੀ ਕਰ ਵਿਵਸਥਾਵਾਂ ਰਾਜੇ, ਇਹਨਾਂ ਨੂੰ ਭੂਮੀ ਕਰ ਜਿਹੜੀਆਂ ਪ੍ਰਣਾਲੀਆਂ ਸੀ, ਇਹਨਾਂ ਨੂੰ ਇਕੱਠਾ ਕਰਨ ਦਾ ਵੀ ਤਰੀਕਾ ਕੀ ਹੁੰਦਾ ਸੀ ਰਾਜੇ? ਜਿਵੇਂ ਕਨਕੂਤ ਪ੍ਰਣਾਲੀ ਸੀਗੀ, ਇਹਦੇ ਵਿੱਚ ਕੀ ਹੁੰਦਾ ਸੀਗਾ ਕਿ ਸਰਕਾਰ ਜਿਹੜੀ ਹੈਗੀ ਆ ਉਹ ਖੜੀ ਫਸਲ ਦਾ ਅਨੁਮਾਨ ਲਗਾਉਂਦੀ ਸੀ। ਜਦੋਂ ਫਸਲ ਪੱਕ ਜਾਂਦੀ ਸੀ, ਖੜੀਆਂ ਫਸਲਾਂ ਹੁੰਦੀਆਂ ਸੀ, ਤਾਂ ਖੜੀ ਫਸਲ ਤੋਂ ਹੀ ਅਨੁਮਾਨ ਲਗਾਇਆ ਜਾਂਦਾ ਸੀ ਵੀ ਇੰਨਾ ਝਾੜ ਹੋਊਗਾ, ਤਾਂ ਉਹਦੇ ਆਧਾਰ ਤੇ ਜਿਹੜਾ ਹੈਗਾ ਕਰ ਉਹ ਨਿਸ਼ਚਿਤ ਕੀਤਾ ਜਾਂਦਾ ਸੀਗਾ। ਬਟਾਈ ਦੇ ਵਿੱਚ ਕੀ ਹੁੰਦਾ ਸੀ ਰਾਜੇ? ਜਦੋਂ ਪੱਕੀ ਫਸਲ ਨੂੰ ਕੱਟ ਲਿਆ ਜਾਂਦਾ ਸੀ ਤਾਂ ਢੇਰੀਆਂ ਲਗਾ ਕੇ ਜਿਹੜਾ ਤਿੰਨ ਢੇਰੀਆਂ ਲਗਾਈਆਂ ਜਾਂਦੀਆਂ ਸੀਗੀਆਂ। ਤਿੰਨਾਂ ਦੇ ਵਿੱਚੋਂ ਇੱਕ ਢੇਰੀ ਜਿਹੜੀ ਉਹ ਗੌਰਮੈਂਟ ਦੀ ਹੁੰਦੀ ਸੀ ਤੇ ਜਿਹੜੀਆਂ ਦੋ ਢੇਰੀਆਂ ਹੁੰਦੀਆਂ ਉਹ ਕਿਸਾਨ ਦੀਆਂ ਹੁੰਦੀਆਂ ਸੀਗੀਆਂ। ਫਿਰ ਨਸਕ ਪ੍ਰਣਾਲੀ ਹੁੰਦਾ ਸੀ ਰਾਜੇ, ਇਹਦੇ ਵਿੱਚ ਕੀ ਹੁੰਦਾ ਸੀ ਕਿ ਸਾਰੀ ਫਸਲ ਦਾ ਇਕੱਠਾ ਅੰਦਾਜ਼ਾ ਲਗਾਇਆ ਜਾਂਦਾ ਸੀ। ਜਿਹੜੀ ਪਿੰਡ ਦੀ ਸਾਰੀ ਫਸਲ ਹੁੰਦੀ ਸੀ ਨਾ, ਪੂਰੇ ਪਿੰਡ ਦੀ ਸਾਰੀ ਫਸਲ ਦਾ ਇਕੱਠਾ ਅੰਦਾਜ਼ਾ ਲਗਾ ਕੇ ਜਿਹੜਾ ਕਰ ਆ ਉਹ ਨਿਸ਼ਚਿਤ ਕੀਤਾ ਜਾਂਦਾ ਸੀ, ਪਿੰਡ ਦੀ ਸਾਰੀ ਫਸਲ ਦਾ, ਠੀਕ ਆ। ਫਿਰ ਇੱਕ ਪੱਟਾ ਵਿਵਸਥਾ ਵੀ ਸੀ ਰਾਜੇ। ਪੱਟਾ ਵਿਵਸਥਾ ਕੀ ਸੀ? ਜਿਵੇਂ ਮੰਨ ਲਓ ਜਿਹੜੇ ਕਰ ਇਕੱਠਾ ਕਰਨ ਵਾਲੇ ਅਧਿਕਾਰੀ ਹੁੰਦੇ ਸੀ, ਜਿਵੇਂ ਆਮਿਲ ਗੁਜ਼ਾਰ ਹੁੰਦਾ ਸੀ, ਕਾਨੂੰਗੋ ਹੁੰਦਾ ਸੀ, ਪਟਵਾਰੀ ਹੁੰਦਾ ਸੀ ਨਾ, ਜਿਹੜੇ ਕਰ ਇਕੱਠਾ ਕਰਨ ਵਾਲੇ ਅਧਿਕਾਰੀ ਹੁੰਦੇ ਸੀਗੇ, ਉਹਨਾਂ ਦੇ ਕੋਲੇ ਇੱਕ ਰਜਿਸਟਰ ਹੁੰਦਾ ਸੀਗਾ, ਰਜਿਸਟਰ ਹੁੰਦਾ ਸੀ ਇਹ ਪੱਟਾ ਵਿਵਸਥਾ ਦੇ ਵਿੱਚ, ਜਿਹਦੇ ਉੱਤੇ ਉਹ ਕਿਸਾਨ ਦਾ ਨਾਮ ਲਿਖਦੇ ਸੀ ਰਾਜੇ। ਫਿਰ ਭੂਮੀ ਦੀ ਕਿਸਮ ਲਿਖਦੇ ਸੀਗੇ ਵੀ ਉਹ ਕਿਹੜੀ ਭੂਮੀ ਆ, ਪੋਲਜ਼ ਆ, ਪਰੋਤੀ ਆ, ਸ਼ਸ਼ਰ ਆ ਜਾਂ ਬੰਜਰ ਆ। ਫਿਰ ਫਸਲ ਦੇਖਦੇ ਸੀ ਕਿ ਉਹ ਕਿਹੜੀ ਫਸਲ ਹੈਗੀ ਆ, ਰਬੀ ਦੀ ਫਸਲ ਆ ਜਾਂ ਬਰੀਦ ਖਰੀਦ ਦੀ ਫਸਲ, ਖਰੀਫ ਦੀ ਫਸਲ ਆ, ਕਿਹੜੀ ਫਸਲ ਹੈਗੀ ਆ। ਫਿਰ ਉਹਦੇ ਤੇ ਟੈਕਸ ਦੇਖਦੇ ਸੀ ਵੀ ਲਿਖਦੇ ਸੀ ਨਾਲ ਕਿ ਇਹ ਵੀ ਅਸੀਂ ਇਹਦੇ ਤੋਂ ਕਿੰਨਾ ਟੈਕਸ ਲਿਆ। ਫਿਰ ਲਾਸਟ ਤੇ ਜਿਹੜਾ ਹੈਗਾ ਉਹ ਕਿਸਾਨ ਦੇ ਸਾਈਨ ਕਰਾਏ ਜਾਂਦੇ ਸੀਗੇ, ਤਾਂ ਇਹਨੂੰ ਪੱਟਾ ਵਿਵਸਥਾ ਕਿਹਾ ਜਾਂਦਾ ਸੀਗਾ। ਜਿਵੇਂ ਜਿਹੜੇ ਮੰਨ ਲਓ ਕਿਸਾਨ ਦੀ ਫਸਲ ਆ, ਉਹ ਕਿਸਾਨ ਦਾ ਨਾਮ ਲਿਖਿਆ, ਮੰਨ ਲਓ ਮੇਰਾ ਨਾਮ ਲਿਖਿਆ, ਮੈਂ ਜੋ ਫਸਲ ਉਗਾਈ, ਮੇਰਾ ਜੋ ਖੇਤ ਆ, ਪਹਿਲਾਂ ਉਸ ਖੇਤ ਦੀ ਭੂਮੀ ਵੇਖਣਗੇ ਵੀ ਉਹ ਕਿਹੜੀ ਕਿਸਮ ਦੀ ਆ, ਫਿਰ ਮੇਰੀ ਫਸਲ ਦੇਖਣਗੇ ਕਿ ਕਿਹੜੀ ਫਸਲ ਕਿਹੜੀ ਬੀਜੀ ਆ ਮੈਂ, ਫਿਰ ਦੇਖ ਲਿਖਣਗੇ ਕਿ ਮੈਂ ਕਿਹੜਾ ਟੈਕਸ ਕਿੰਨਾ ਪੇ ਕੀਤਾ, ਉਹਦਾ ਕਿ ਉਪਜ ਦਾ ਕਿੰਨਾ ਹਿੱਸਾ ਪੇ ਕੀਤਾ, ਵੀ ਕਿੰਨੀ ਉਪਜ ਆਈ ਸੀਗੀ, ਫਿਰ ਮੇਰੇ ਸਾਈਨ ਹੋਣਗੇ। ਤੇ ਇਹਦਾ ਫਾਇਦਾ ਕੀ ਹੁੰਦਾ ਸੀ ਰਾਜੇ? ਕਿ ਇੱਕ ਤਾਂ ਜਿਵੇਂ ਮੰਨ ਲਓ ਇਹ ਜਿਹੜੇ ਟੈਕਸ ਆ ਵੀ ਨਿਸ਼ਚਿਤ ਹੋ ਜਾਂਦਾ ਸੀਗਾ, ਜਿਵੇਂ ਅਧਿਕਾਰੀ ਉਹ ਕਿਸਾਨਾਂ ਤੋਂ ਜ਼ਿਆਦਾ ਟੈਕਸ ਨਹੀਂ ਲੈ ਸਕਦੇ ਸੀ। ਦੂਜਾ, ਜਦੋਂ ਇਹ ਸਾਰਾ ਵੇਰਵਾ ਲਿਖ ਕੇ ਉਹ ਤੋਂ ਬਾਅਦ ਕਿਸਾਨ ਦੇ ਸਾਈਨ ਹੁੰਦੇ ਸੀ ਤਾਂ ਕਿਸਾਨ ਵੀ ਟੈਕਸ ਦੇਣ ਤੋਂ ਮੁੱਕਰ ਨਹੀਂ ਸਕਦਾ ਸੀ। ਜੇਕਰ ਉਹ ਅਜਿਹਾ ਕਰਦਾ ਸੀ ਤਾਂ ਉਹਨੂੰ ਵੀ ਫਿਰ ਪਨਿਸ਼ਮੈਂਟ ਦਿੱਤੀ ਜਾਂਦੀ ਸੀ, ਠੀਕ ਆ। ਫਿਰ ਲਗਾਨ ਰਾਜੇ ਦੋ ਵਾਰ ਇਕੱਠਾ ਕੀਤਾ ਜਾਂਦਾ ਸੀਗਾ। ਹਾੜੀ ਸਾਉਣੀ ਦੀਆਂ ਜਿਵੇਂ ਫਸਲਾਂ ਜਿਵੇਂ ਉਦੋਂ ਜਦੋਂ ਪੱਕਦੀਆਂ ਸੀ ਤਾਂ ਉਦੋਂ ਜਿਹੜਾ ਹੈਗਾ ਉਹ ਇਹ ਕਰ ਇਕੱਠਾ ਕੀਤਾ ਜਾਂਦਾ ਸੀ। ਕਰਦਾ ਕੌਣ ਸੀ ਰਾਜੇ? ਜਿਵੇਂ ਮੰਨ ਲਓ ਆਪਾਂ ਇਹਨਾਂ ਦਾ ਕੱਲ੍ਹ ਵੰਡਿਆ ਸੀਗਾ ਕਿ ਉਹ ਵੰਡੇ ਹੋਏ ਸੀਗੇ ਹੈ ਨਾ, ਪਰਗਨਿਆਂ ਦੇ ਵਿੱਚ ਵੰਡੇ ਹੋਏ ਸੀਗੇ, ਪਰਾਂ ਉਹ ਤੋਂ ਬਾਅਦ ਸੂਬੇ ਆਹ ਸਰਕਾਰਾਂ ਦੇ ਵਿੱਚ ਵੰਡੇ ਸੀ, ਪਰਗਨਿਆਂ ਦੇ ਵਿੱਚ ਵੰਡੇ ਸੀਗੇ, ਪਿੰਡਾਂ ਦੇ ਵਿੱਚ ਵੰਡੇ ਸੀ। ਤਾਂ ਉਸੇ ਤਰ੍ਹਾਂ ਸਾਰੇ ਅਧਿਕਾਰੀ ਸੀਗੇ, ਜਿਵੇਂ ਆਮਿਲ ਗੁਜ਼ਾਰ ਹੁੰਦਾ, ਕਾਨੂੰਗੋ ਹੁੰਦਾ, ਪਟਵਾਰੀ ਹੁੰਦਾ, ਪੋਤਦਾਰ, ਇਹ ਸਾਰੇ ਅਧਿਕਾਰੀ ਜਿਹੜੇ ਕਰ ਇਕੱਠਾ ਕਰਦੇ ਸੀ। ਤੇ ਪਿੰਡਾਂ ਦੇ ਵਿੱਚ ਇਹਨਾਂ ਦੀ ਜਿਹੜੀ ਸਹਾਇਤਾ ਉਹ ਮੁਕੱਦਮ ਦੁਆਰਾ ਕੀਤੀ ਜਾਂਦੀ ਸੀ, ਕਿਉਂਕਿ ਇੱਕ ਪਿੰਡ ਦਾ ਜਿਹੜਾ ਕਰ ਆ ਉਹ ਮੁਕੱਦਮ ਦੁਆਰਾ ਇਕੱਠਾ ਕੀਤਾ ਜਾਂਦਾ ਸੀ ਤੇ ਮੁਕੱਦਮ ਨੂੰ ਜਿਹੜਾ ਕਮਿਸ਼ਨ ਆ ਉਹ ਢਾਈ ਪ੍ਰਤੀਸ਼ਤ ਆ ਜਿਹੜਾ ਦਿੱਤਾ ਜਾਂਦਾ ਸੀ ਉਹਦੇ ਵਿੱਚੋਂ। ਫਿਰ ਇਹ ਇਹਨੇ ਰਾਜੇ ਜਿਹੜਾ ਹੈਗਾ ਤੀਰਥ ਯਾਤਰਾ ਕਰ ਤੇ ਜਜੀਆ ਕਰ ਆ ਜਿਹੜਾ ਉਹ ਹਟਾ ਦਿੱਤਾ ਸੀ।
ਤਾਂ ਇਹ ਇਹਦੇ ਰਾਜੇ ਆਪਾਂ ਵੇਖਣਾ ਤਾਂ ਆਪਾਂ ਲੈਂਡ ਰੈਵਨਿਊ ਸੀਗਾ। ਇਹ ਸਿਰਫ ਇਸੇ ਕਰਕੇ ਦੱਸਿਆ ਕਿਉਂਕਿ ਇਹ ਜਿਹੜਾ ਹੈਗਾ ਦੂਰ ਦੀ ਸੋਚ ਦਾ ਸੀਗਾ। ਇਹਨੇ ਵੀ ਜਿਵੇਂ ਮੰਨ ਲਓ ਇੱਕ ਨਵੀਂ ਰਾਜਨੀਤਿਕ ਜਿਹੜਾ ਹੈਗਾ ਸੰਕਲਪ ਲਿਆ ਸੀਗਾ। ਇਹ ਇਹਨੇ ਕਿਹਾ ਸੀਗਾ ਕਿ ਮੈਂ ਜਿਹੜਾ ਆਪਦਾ ਮੁਗਲ ਸਾਮਰਾਜ ਦੀਆਂ ਨੀਹਾਂ ਨੂੰ ਮਜ਼ਬੂਤ ਕਰੂੰਗਾ। ਤਾਂ ਇਹਨੇ ਕੀ ਕੀਤਾ, ਜਿਹੜੇ ਹੈਗੇ ਆ ਸਾਰੀ ਤਰ੍ਹਾਂ ਦੀ ਪ੍ਰਜਾ ਜਿਹੜੀ, ਉਹਦੇ ਨਾਲ ਸਹੀ ਤਰ੍ਹਾਂ ਦਾ ਵਿਵਹਾਰ ਕੀਤਾ ਸੀ, ਚਾਹੇ ਉਹ ਹਿੰਦੂ ਸੀ, ਚਾਹੇ ਉਹ ਮੁਸਲਮਾਨ ਸੀ। ਜਿਵੇਂ ਹਿੰਦੂਆਂ ਤੇ ਲੱਗਣ ਵਾਲਾ ਤੀਰਥ ਯਾਤਰਾ ਕਰ ਸੀ ਜਿਹੜਾ, ਉਹਨੂੰ ਵੀ ਖਤਮ ਕਰਤਾ ਸੀਗਾ ਤੇ ਮੁਸਲਮਾਨਾਂ ਤੇ ਲੱਗਣ ਵਾਲਾ ਜਿਹੜਾ ਜਜੀਆ ਕਰ ਸੀਗਾ, ਉਹਨੂੰ ਵੀ ਖਤਮ ਕਰ ਦਿੱਤਾ ਸੀਗਾ। ਤਾਂ ਇਹਨੇ ਫਿਰ ਉਹ ਜਿਹੜਾ ਹੈਗਾ ਹਿੰਦੂਆਂ ਤੇ ਲੱਗਣ ਵਾਲਾ ਜਿਹੜਾ ਜਜੀਆ ਕਰ ਤੇ ਤੀਰਥ ਕਰ, ਦੋਨੇ ਰਾਜੇ ਹਿੰਦੂਆਂ ਤੇ ਲੱਗਦੇ ਸੀ, ਮੁਸਲਮਾਨਾਂ ਤੇ, ਇਹਨਾਂ ਨੂੰ ਖਤਮ ਕਰ ਦਿੱਤਾ ਸੀਗਾ। ਤਾਂ ਫਿਰ ਜਿਹੜਾ ਹੈਗਾ ਕਿਸੇ ਕਿਸੇ ਉੱਤੇ ਵੀ ਕਿਸੇ ਤਰ੍ਹਾਂ ਦੀ ਕੋਈ ਪਾਬੰਦੀ ਨਹੀਂ ਸੀਗੀ। ਤਾਂ ਇਸ ਤਰ੍ਹਾਂ ਇਹਨੇ ਵੀ ਯਾਨੀ ਕਿ ਉਹਨਾਂ ਦੀ ਨੌਕਰੀਆਂ ਵੀ ਜਿਹੜੀਆਂ ਹੈਗੀਆਂ ਉਹ ਯੋਗਤਾ ਦੇ ਆਧਾਰ ਤੇ ਦਿੱਤੀਆਂ, ਉਹਨਾਂ ਨਾਲ ਜਿਹੜੇ ਵਿਆਹ ਸੰਬੰਧ ਵੀ ਕਾਇਮ ਕੀਤੇ ਸੀ ਹਿੰਦੂਆਂ ਦੇ ਨਾਲ। ਤਾਂ ਇਸ ਤਰ੍ਹਾਂ ਇਹਨੇ ਜਿਹੜਾ ਇੱਕ ਚੰਗਾ ਸ਼ਾਸਨ ਪ੍ਰਬੰਧ ਚਲਾਉਣ ਦਾ ਜਿਹੜਾ ਹੈਗਾ ਇੱਕ ਨਵਾਂ ਨਜ਼ਰੀਆ ਅਪਣਾਇਆ ਸੀਗਾ, ਠੀਕ ਆ। ਤਾਂ ਉਮੀਦ ਕਰਦੀ ਰਾਜੇ ਤੁਹਾਨੂੰ ਇਹ ਸਮਝ ਆ ਗਿਆ ਹੋਊਗਾ। ਛੋਟਾ ਜਿਹਾ ਟੌਪਿਕ ਸੀਗਾ ਇਹਨਾਂ ਦਾ ਲੈਂਡ ਰੈਵਨਿਊ। ਇਹਦੇ ਚੋਂ ਕੁਐਸਚਨ ਬਣ ਜਾਂਦਾ ਹੁੰਦਾ, ਠੀਕ ਹੈ ਨਾ? ਦਹਿਸ਼ਾਲਾ ਵਿਵਸਥਾ ਦੇ ਵਿੱਚੋਂ ਵੀ ਬਣ ਜਾਂਦਾ ਹੁੰਦਾ, ਜ਼ਬਤੀ ਪ੍ਰਣਾਲੀ ਚੋਂ, ਇਹਨਾਂ ਦੇ ਵਿੱਚੋਂ ਵੀ ਆ ਜਾਂਦਾ ਵੀ ਕਨਕੂਤ ਕੀ ਆ, ਖੜੀ ਫਸਲ ਦਾ ਅਨੁਮਾਨ ਲਗਾਉਣਾ, ਬਟਾਈ ਕੀ ਆ, ਵੱਢੀ ਹੋਈ ਫਸਲ ਦੀਆਂ ਜਿਹੜੀਆਂ ਢੇਰੀਆਂ ਤੋਂ ਲਗਾਉਣਾ, ਤੇ ਨਸਕ ਕੀ ਆ, ਪੂਰੀ ਪਿੰਡ ਦੀ ਫਸਲ। ਇਹਨਾਂ ਦੇ ਵਿੱਚੋਂ ਕੁਐਸਚਨ ਕਾਫੀ ਬਣ ਜਾਂਦਾ ਹੁੰਦਾ, ਠੀਕ ਹੈ ਨਾ? ਟੌਪਿਕ ਛੋਟਾ ਬਟ ਇੰਪੋਰਟੈਂਟ ਆ, ਸਾਰੇ ਜਣੇ ਨੋਟ ਕਰ ਲਿਓ, ਠੀਕ ਆ। ਉਮੀਦ ਕਰਦੀ ਸਮਝ ਆਇਆ ਹੋਊਗਾ। ਜੇ ਵਧੀਆ ਲੱਗਿਆ ਤਾਂ ਬਈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ। Thank you ਰਾਜੀ।